ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇਗੀ। ਇਹ ਕਹਾਣੀ ਗਰੀਬ ਪਰਿਵਾਰ ਦੀ ਹੈ। ਇੱਕ ਪਿੰਡ ਵਿੱਚ ਇੱਕ ਗਰੀਬ ਪਰਿਵਾਰ ਰਹਿੰਦਾ ਸੀ। ਉਸ ਆਦਮੀ ਦਾ ਨਾਮ ਸੁਰਜੀਤ ਸੀ ਤੇ ਉਸ ਦੀ ਪਤਨੀ ਦਾ ਨਾਮ ਸਿਮਰ ਸੀ ਤੇ ਉਸ ਦੇ ਬੇਟੇ ਦਾ ਨਾਮ ਸਹਿਜਵੀਰ ਸੀ। ਸਰਜੀਤ ਘੁਮਿਆਰ ਸੀ। ਉਹ ਭਾਂਡੇ ਬਣਾ ਕੇ ਵੇਚਦਾ ਸੀ। ਫਿਰ ਉਹ ਸ਼ਹਿਰ ਵਿੱਚੋਂ ਭਾਂਡੇ ਵੇਚ ਕੇ ਆਉਂਦਾ ਹੈ ਤੇ ਆਪਣੇ ਬੇਟੇ ਸਹਿਜਵੀਰ ਨੂੰ ਆਵਾਜ਼ ਦਿੰਦਾ ਹੈ ਤੇ ਸਰਜੀਤ ਦੀ ਆਵਾਜ਼ ਸੁਣ ਕੇ ਉਸ ਦੀ ਪਤਨੀ ਬਾਹਰ ਆਉਂਦੀ ਹੈ ਤੇ ਕਹਿੰਦੀ ਹੈ, ਸਹਿਜਵੀਰ ਤਾਂ ਸਰਪੰਚ ਦੇ ਘਰ ਗਿਆ ਹੈ। ਸਰਪੰਚ ਦੇ ਮੁੰਡੇ ਨੇ ਪਿੰਡ ਦੇ ਸਾਰੇ ਆਪਣੇ ਦੋਸਤਾਂ ਨੂੰ ਆਪਣੇ ਘਰ ਬੁਲਾਇਆ ਹੈ। ਤੇ ਸਰਜੀਤ ਆਪਣੀ ਪਤਨੀ ਨੂੰ ਕਹਿੰਦਾ ਹੈ, ਸਰਪੰਚ ਦਾ ਮੁੰਡਾ ਸ਼ਹਿਰ ਤੋਂ ਕੋਈ ਨਵੀਂ ਚੀਜ਼ ਲੈ ਕੇ ਆਇਆ ਹੋਵੇਗਾ। ਉਸ ਚੀਜ਼ ਨੂੰ ਦਿਖਾਉਣ ਲਈ ਉਸਨੇ ਉਹਨਾਂ ਨੂੰ ਸੱਦਿਆ ਹੋਵੇਗਾ। ਉਹ ਜਦੋਂ ਵੀ ਕੋਈ ਚੀਜ਼ ਲਿਆਉਂਦਾ ਹੈ ਤਾਂ ਉਹ ਸਾਰੇ ਆਪਣੇ ਦੋਸਤਾਂ ਨੂੰ ਸੱਦਦਾ ਹੈ ਤੇ ਉਸਦੀ ਚੀਜ਼ ਦੇਖ ਕੇ ਸਹਿਜਵੀਰ ਘਰੇ ਆ ਕੇ ਲੜਾਈ ਕਰੂਗਾ ਤੇ ਕਹੂਗਾ, ਮੈਂ ਵੀ ਉਹ ਚੀਜ਼ ਲੈਣੀ ਹੈ। ਫਿਰ ਥੋੜ੍ਹੇ ਚਿਰ ਬਾਅਦ ਸਹਿਜਵੀਰ ਆਪਣੇ ਦੋਸਤ ਦੇ ਘਰੋਂ ਆ ਜਾਂਦਾ ਹੈ ਤੇ ਕਹਿੰਦਾ ਹੈ, ਪਾਪਾ ਜੀ, ਸਰਪੰਚ ਦੇ ਮੁੰਡੇ ਨੇ ਸ਼ਹਿਰ ਤੋਂ ਏਸੀ ਮੰਗਵਾਏ ਨੇ। ਉਸ ਦੇ ਕਮਰੇ ਵਿੱਚ ਬਹੁਤ ਵੱਡਾ ਏਸੀ ਲੱਗਿਆ ਹੈ ਤੇ ਉਸ ਦੇ ਕਮਰੇ ਵਿੱਚ ਬਿਲਕੁਲ ਵੀ ਗਰਮੀ ਨਹੀਂ ਲੱਗਦੀ। ਉਸ ਦਾ ਏਸੀ ਬਹੁਤ ਠੰਡੀ ਠੰਡੀ ਹਵਾ ਦਿੰਦਾ ਹੈ। ਤੇ ਉਸ ਦਾ ਪਿਤਾ ਸਹਿਜਵੀਰ ਨੂੰ ਕਹਿੰਦਾ ਹੈ, ਆਪਣੀ ਇੰਨੀ ਕਮਾਈ ਨਹੀਂ ਹੈ ਕਿ ਆਪਾਂ ਏਸੀ ਲਵਾ ਸਕੀਏ। ਆਪਾਂ ਤਾਂ ਘਰ ਦਾ ਗੁਜ਼ਾਰਾ ਹੀ ਬੜੀ ਮੁਸ਼ਕਲ ਨਾਲ ਚੱਲਦਾ ਹੈ। ਏਸੀ ਤਾਂ ਬਹੁਤ ਮਹਿੰਗੇ ਆਉਂਦੇ ਨੇ। ਆਪਣੀ ਇੰਨੀ ਪਹੁੰਚ ਨਹੀਂ ਕਿ ਆਪਾਂ ਆਪਣੇ ਘਰ ਵਿੱਚ ਏਸੀ ਲਵਾ ਲਈਏ। ਫਿਰ ਸਰਜੀਤ ਆਪਣੇ ਬੇਟੇ ਨੂੰ ਕਹਿੰਦਾ ਹੈ, ਤੂੰ ਇੱਥੇ ਆਪਣੀ ਮੰਮੀ ਨਾਲ ਰਲ ਕੇ ਭਾਂਡੇ ਤਿਆਰ ਕਰ ਲਵੋ ਤੇ ਮੈਂ ਸ਼ਹਿਰ ਭਾਂਡੇ ਵੇਚ ਕੇ ਆਉਂਦਾ ਹਾਂ। ਜਦੋਂ ਮੈਂ ਉੱਥੋਂ ਵਾਪਸ ਆਊਂਗਾ ਤਾਂ ਤੁਸੀਂ ਭਾਂਡੇ ਤਿਆਰ ਕਰ ਲਿਓ। ਫਿਰ ਸਰਜੀਤ ਦੀ ਪਤਨੀ ਕਹਿੰਦੀ ਹੈ, ਠੀਕ ਹੈ ਜੀ, ਤੁਸੀਂ ਚਲੇ ਜਾਓ, ਤੁਸੀਂ ਫਿਕਰ ਨਾ ਕਰੋ, ਅਸੀਂ ਭਾਂਡੇ ਤਿਆਰ ਕਰ ਲਵਾਂਗੇ। ਫਿਰ ਸਰਜੀਤ ਸ਼ਹਿਰ ਲਈ ਚਲਾ ਜਾਂਦਾ ਹੈ। ਫਿਰ ਸਹਿਜਵੀਰ ਬਾਹਰ ਬੈਠਾ ਕੁਝ ਸੋਚ ਰਿਹਾ ਸੀ ਤੇ ਉਸਦੀ ਮੰਮੀ ਉਸ ਨੂੰ ਕਹਿੰਦੀ ਹੈ, ਸਹਿਜਵੀਰ, ਕੰਮ ਕਰ ਲੈ, ਨਹੀਂ ਤਾਂ ਤੇਰੇ ਪਾਪਾ ਤੈਨੂੰ ਆ ਕੇ ਗੁੱਸਾ ਕਰਨਗੇ ਕਿ ਤੂੰ ਕੁਝ ਨਹੀਂ ਕੀਤਾ। ਫਿਰ ਉਹ ਆਪਣੀ ਮੰਮੀ ਨੂੰ ਕਹਿੰਦਾ ਹੈ, ਮੰਮੀ ਜੀ, ਮੇਰੇ ਦਿਮਾਗ ਵਿੱਚ ਇਹ ਆ ਰਿਹਾ ਹੈ ਕਿ ਮੈਂ ਮਿੱਟੀ ਨਾਲ ਏਸੀ ਤਿਆਰ ਕਰ ਲਵਾਂ। ਫਿਰ ਉਸਦੀ ਮੰਮੀ ਉਸ ਨੂੰ ਕਹਿੰਦੀ ਹੈ, ਜਿਵੇਂ ਮਰਜ਼ੀ ਕਰ, ਮੈਨੂੰ ਨਹੀਂ ਪਤਾ। ਫਿਰ ਉਹ ਬੈਠ ਕੇ ਮਿੱਟੀ ਨਾਲ ਏਸੀ ਤਿਆਰ ਕਰਨ ਲੱਗ ਜਾਂਦਾ ਹੈ। ਉਹ ਵੱਡਾ ਏਸੀ ਬਣਾ ਲੈਂਦਾ ਹੈ। ਫਿਰ ਜਦੋਂ ਸਹਿਜਵੀਰ ਦੇ ਮਾਤਾ ਪਿਤਾ ਦੇਖਦੇ ਨੇ ਤੇ ਹੈਰਾਨ ਰਹਿ ਜਾਂਦੇ ਨੇ, ਕਿਵੇਂ ਉਸਨੇ ਬੇਟੇ ਨੇ ਮਿੱਟੀ ਦਾ ਏਸੀ ਤਿਆਰ ਕੀਤਾ। ਫਿਰ ਸਹਿਜਵੀਰ ਆਪਣੇ ਦੋਸਤਾਂ ਨੂੰ ਆਪਣਾ ਮਿੱਟੀ ਦਾ ਏਸੀ ਦਿਖਾਉਣ ਲਈ ਸੱਦ ਲੈਂਦਾ ਹੈ ਤੇ ਉਸਦੇ ਸਾਰੇ ਦੋਸਤ ਮਿੱਟੀ ਦਾ ਏਸੀ ਦੇਖ ਕੇ ਹੈਰਾਨ ਹੋ ਜਾਂਦੇ ਨੇ। ਫਿਰ ਉਸਦਾ ਇੱਕ ਦੋਸਤ ਕਹਿੰਦਾ ਹੈ, ਤੇਰਾ ਏਸੀ ਤਾਂ ਬਹੁਤ ਵਧੀਆ ਹੈ, ਤੂੰ ਵੀ ਸਾਨੂੰ ਮਿੱਟੀ ਦਾ ਏਸੀ ਤਿਆਰ ਕਰ ਦੇ। ਫਿਰ ਸਹਿਜਵੀਰ ਕਹਿੰਦਾ ਹੈ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਵੀ ਮਿੱਟੀ ਦਾ ਏਸੀ ਤਿਆਰ ਕਰ ਦਊਂਗਾ। ਉਹਨਾਂ ਦੋਸਤਾਂ ਵਿੱਚ ਸਰਪੰਚ ਦਾ ਮੁੰਡਾ ਵੀ ਹੈ, ਉਹ ਵੀ ਖੁਸ਼ ਹੁੰਦਾ ਹੈ। ਫਿਰ ਸਰਪੰਚ ਦਾ ਮੁੰਡਾ ਕਹਿੰਦਾ ਹੈ, ਮੇਰੇ ਏਸੀ ਦੇ ਮੁਕਾਬਲੇ ਤੁਹਾਡਾ ਏਸੀ ਤਾਂ ਕੁਝ ਵੀ ਨਹੀਂ। ਮੇਰਾ ਏਸੀ ਸਭ ਤੋਂ ਜ਼ਿਆਦਾ ਠੰਡੀ ਹਵਾ ਦਿੰਦਾ ਹੈ, ਤੇਰਾ ਏਸੀ ਤਾਂ ਠੰਡੀ ਹਵਾ ਘੱਟ ਹੀ ਦਿੰਦਾ ਹੈ। ਫਿਰ ਸਹਿਜਵੀਰ ਦੇ ਦੋਸਤ ਸਰਪੰਚ ਦੇ ਮੁੰਡੇ ਨੂੰ ਕਹਿੰਦੇ ਨੇ, ਸਹਿਜਵੀਰ ਨੇ ਕਿੰਨੀ ਮਿਹਨਤ ਨਾਲ ਮਿੱਟੀ ਦਾ ਏਸੀ ਤਿਆਰ ਕੀਤਾ ਹੈ, ਤੂੰ ਉਸਨੂੰ ਇੰਝ ਕਿਉਂ ਬੋਲ ਰਿਹਾ ਹੈ? ਜਾਂ ਅਸੀਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ। ਫਿਰ ਸਰਪੰਚ ਦਾ ਮੁੰਡਾ ਨਿਰਾਸ਼ ਹੋ ਕੇ ਉੱਥੋਂ ਚਲਾ ਜਾਂਦਾ ਹੈ। ਫਿਰ ਸਹਿਜਵੀਰ ਆਪਣੇ ਦੋਸਤਾਂ ਨੂੰ ਕਹਿੰਦਾ ਹੈ, ਤੁਹਾਨੂੰ ਉਸ ਨਾਲ ਇੰਝ ਨਹੀਂ ਕਰਨਾ ਚਾਹੀਦਾ ਸੀ। ਚੱਲ ਕੋਈ ਗੱਲ ਨਹੀਂ, ਜਦੋਂ ਉਸਦਾ ਗੁੱਸਾ ਠੰਡਾ ਹੋ ਗਿਆ ਉਹ ਫਿਰ ਵਾਪਸ ਆ ਜਾਊਗਾ। ਫਿਰ ਥੋੜ੍ਹੇ ਚਿਰ ਬਾਅਦ ਸਹਿਜਵੀਰ ਦੇ ਮਾਤਾ ਪਿਤਾ ਉੱਥੇ ਆ ਜਾਂਦੇ ਨੇ ਅਤੇ ਸਹਿਜਵੀਰ ਨੂੰ ਕਹਿੰਦੇ ਨੇ, ਮੰਮੀ ਪਾਪਾ ਜੀ, ਤੁਸੀਂ ਵੀ ਇੱਥੇ ਆ ਕੇ ਏਸੀ ਦੀ ਠੰਡੀ ਹਵਾ ਲੈ ਲਵੋ। ਫਿਰ ਸਰਜੀਤ ਆਪਣੇ ਬੇਟੇ ਨੂੰ ਕਹਿੰਦਾ ਹੈ, ਤੂੰ ਤਾਂ ਬਹੁਤ ਹੀ ਵਧੀਆ ਏਸੀ ਤਿਆਰ ਕੀਤਾ ਹੈ। ਇਹ ਏਸੀ ਤਾਂ ਬਹੁਤ ਠੰਡੀ ਠੰਡੀ ਹਵਾ ਦੇ ਰਿਹਾ ਹੈ ਅਤੇ ਇਸ ਨਾਲ ਪੂਰਾ ਕਮਰਾ ਹੀ ਠੰਡਾ ਹੋ ਗਿਆ ਹੈ। ਫਿਰ ਸਹਿਜਵੀਰ ਦੀ ਮੰਮੀ ਕਹਿੰਦੀ ਹੈ, ਤੁਸੀਂ ਠੀਕ ਕਹਿ ਰਹੇ ਹੋ, ਆਪਣਾ ਬੇਟਾ ਤਾਂ ਬਹੁਤ ਦਿਮਾਗ ਵਾਲਾ ਹੈ। ਸਾਰੇ ਪਿੰਡ ਦੇ ਲੋਕ ਇਸ ਦੀਆਂ ਤਾਰੀਫਾਂ ਕਰ ਰਹੇ ਸੀ ਕਿ ਸਰਜੀਤ ਦੇ ਮੁੰਡੇ ਦਾ ਤਾਂ ਦਿਮਾਗ ਬਹੁਤ ਤੇਜ਼ ਹੈ, ਉਸਨੇ ਇੱਕ ਮਿੱਟੀ ਦਾ ਏਸੀ ਤਿਆਰ ਕੀਤਾ ਹੈ ਅਤੇ ਉਹ ਬਹੁਤ ਠੰਡੀ ਠੰਡੀ ਹਵਾ ਦਿੰਦਾ ਹੈ। ਅਤੇ ਫਿਰ ਸਹਿਜਵੀਰ ਦੀ ਮੰਮੀ ਕਹਿੰਦੀ ਹੈ, ਆਂਢ ਗੁਆਂਢ ਦੇ ਲੋਕ ਸਾਰੇ ਕਹਿ ਰਹੇ ਸੀ, ਅਸੀਂ ਵੀ ਮਿੱਟੀ ਦਾ ਏਸੀ ਤੁਹਾਡੇ ਮੁੰਡੇ ਤੋਂ ਹੀ ਤਿਆਰ ਕਰਾਵਾਂਗੇ। ਫਿਰ ਸਹਿਜਵੀਰ ਕਹਿੰਦਾ ਹੈ, ਠੀਕ ਹੈ, ਮੈਂ ਸਾਰਿਆਂ ਲਈ ਮਿੱਟੀ ਦਾ ਏਸੀ ਤਿਆਰ ਕਰ ਦਊਂਗਾ। ਸਹਿਜਵੀਰ ਕਹਿੰਦਾ ਹੈ, ਗਰਮੀ ਵਿੱਚ ਸਾਰਿਆਂ ਨੂੰ ਗਰਮੀ ਨਹੀਂ ਲੱਗੂਗੀ ਅਤੇ ਸਾਰੇ ਗਰਮੀ 'ਚ ਆਪਣੀ ਜ਼ਿੰਦਗੀ ਸੌਖੀ ਕੱਢ ਲੈਣਗੇ। ਮਿੱਟੀ ਦੇ ਏਸੀ ਨਾਲ ਉਹਨਾਂ ਨੂੰ ਗਰਮੀ ਬਹੁਤ ਘੱਟ ਲੱਗਦੀ ਸੀ ਅਤੇ ਸਹਿਜ ਦੇ ਮਾਤਾ ਪਿਤਾ ਆਰਾਮ ਨਾਲ ਰਾਤ ਨੂੰ ਸੌਂ ਜਾਇਆ ਕਰਦੇ ਸੀ। ਇੱਕ ਦਿਨ ਸਹਿਜਵੀਰ ਆਪਣੇ ਮੰਮੀ ਪਾਪਾ ਨਾਲ ਸ਼ਹਿਰ ਗਿਆ ਸੀ। ਜਦੋਂ ਉਹ ਸ਼ਹਿਰ ਤੋਂ ਵਾਪਸ ਆਉਂਦੇ ਨੇ ਤਾਂ ਉਹਨਾਂ ਦੇ ਘਰ ਦਾ ਦਰਵਾਜ਼ਾ ਖੁੱਲ੍ਹਾ ਪਿਆ ਸੀ। ਜਦੋਂ ਉਹ ਅੰਦਰ ਜਾ ਕੇ ਦੇਖਦੇ ਨੇ ਤਾਂ ਉਹਨਾਂ ਦੇ ਮਿੱਟੀ ਦਾ ਏਸੀ ਟੁੱਟਿਆ ਪਿਆ ਸੀ। ਫਿਰ ਸਹਿਜਵੀਰ ਆਪਣੇ ਮੰਮੀ ਪਾਪਾ ਨੂੰ ਕਹਿੰਦਾ ਹੈ, ਆਪਣਾ ਏਸੀ ਕਿਸ ਨੇ ਤੋੜਿਆ ਹੋਊਗਾ? ਫਿਰ ਸਰਜੀਤ ਕਹਿੰਦਾ ਹੈ, ਸ਼ਾਇਦ ਕੋਈ ਘਰ ਵਿੱਚ ਕੋਈ ਜਾਨਵਰ ਆ ਗਿਆ ਹੋਵੇਗਾ, ਜਾਨਵਰ ਨੇ ਏਸੀ ਤੋੜਤਾ ਹੋਊਗਾ। ਫਿਰ ਸਹਿਜਵੀਰ ਦੀ ਮੰਮੀ ਕਹਿੰਦੀ ਹੈ, ਜੇ ਜਾਨਵਰ ਆਉਂਦਾ ਹੈ ਤਾਂ ਉਸਨੇ ਘਰ ਦਾ ਕੋਈ ਸਮਾਨ ਵੀ ਤੋੜਨਾ ਸੀ, ਇਕੱਲਾ ਏਸੀ ਨਹੀਂ ਤੋੜਨਾ ਸੀ। ਬਾਕੀ ਸਾਰਾ ਸਮਾਨ ਤਾਂ ਠੀਕ ਠਾਕ ਪਿਆ ਹੈ, ਫਿਰ ਸਿਰਫ ਇੱਕ ਏਸੀ ਹੀ ਤੋੜਿਆ ਹੈ। ਸਹਿਜਵੀਰ ਦੀ ਮੰਮੀ ਕਹਿੰਦੀ ਹੈ, ਮੈਂ ਤਾਂ ਸਾਰੇ ਦਰਵਾਜ਼ੇ ਬਾਰੀਆਂ ਬੰਦ ਕਰਕੇ ਗਈ ਸੀ, ਫਿਰ ਕਿਸ ਨੇ ਦਰਵਾਜ਼ਾ ਖੋਲ੍ਹਿਆ ਹੋਊਗਾ? ਫਿਰ ਸਹਿਜਵੀਰ ਦੀ ਮੰਮੀ ਕਹਿੰਦੀ ਹੈ, ਕਿਸ ਨੇ ਕਿਸੇ ਨੇ ਜਾਣ ਬੁੱਝ ਕੇ ਏਸੀ ਤੋੜਿਆ ਹੈ। ਫਿਰ ਥੋੜ੍ਹੇ ਚਿਰ ਬਾਅਦ ਸਹਿਜਵੀਰ ਦਾ ਦੋਸਤ ਆਉਂਦਾ ਹੈ ਅਤੇ ਕਹਿੰਦਾ ਹੈ, ਤੇਰਾ ਏਸੀ ਸਰਪੰਚ ਦੇ ਮੁੰਡਿਆਂ ਨੇ ਤੋੜਿਆ ਹੈ। ਮੇਰੇ ਮਾਤਾ ਪਿਤਾ ਉਹਨਾਂ ਦੇ ਘਰ ਕੰਮ ਕਰਦੇ ਨੇ। ਸਰਪੰਚ ਦੇ ਮੁੰਡੇ ਨੂੰ ਨੌਕਰ ਨਾਲ ਗੱਲ ਕਰਦੇ ਸੁਣਿਆ ਸੀ। ਫਿਰ ਸਹਿਜਵੀਰ ਆਪਣੇ ਪਿਤਾ ਨੂੰ ਕਹਿੰਦਾ ਹੈ, ਪਿਤਾ ਜੀ, ਸਰਪੰਚ ਦੇ ਮੁੰਡੇ ਨੇ ਮੇਰੇ ਨਾਲ ਇੰਝ ਕਿਉਂ ਕੀਤਾ ਹੈ? ਮੈਂ ਏਸੀ ਬਹੁਤ ਮਿਹਨਤ ਨਾਲ ਬਣਾਇਆ ਸੀ। ਫਿਰ ਥੋੜ੍ਹੇ ਚਿਰ ਬਾਅਦ ਸਰਪੰਚ ਆਪਣੇ ਬੇਟੇ ਨਾਲ ਉਹਨਾਂ ਦੇ ਘਰ ਆਉਂਦਾ ਹੈ ਤੇ ਆਪਣੇ ਬੇਟੇ ਨੂੰ ਸਹਿਜਵੀਰ ਤੋਂ ਮਾਫ਼ੀ ਮੰਗਣ ਲਈ ਕਹਿੰਦਾ ਹੈ। ਫਿਰ ਸਰਪੰਚ ਕਹਿੰਦਾ ਹੈ, ਮੈਨੂੰ ਪਤਾ ਲੱਗਿਆ ਕਿ ਮੇਰੇ ਬੇਟੇ ਨੇ ਸਹਿਜਵੀਰ ਦਾ ਏਸੀ ਤੋੜਿਆ ਹੈ ਤੇ ਮੈਨੂੰ ਉਸਦੀ ਮੰਮੀ ਨੇ ਦੱਸਿਆ ਸੀ। ਮੈਂ ਸ਼ਹਿਰ ਸ਼ਹਿਰ ਗਿਆ ਹੋਇਆ ਸੀ। ਫਿਰ ਸਰਪੰਚ ਕਹਿੰਦਾ ਹੈ, ਜੇ ਕੋਈ ਗਲਤੀ ਕਰਦਾ ਹੈ ਤਾਂ ਉਸਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਭਾਵੇਂ ਉਹ ਮੇਰਾ ਬੇਟਾ ਹੀ ਕਿਉਂ ਨਾ ਹੋਵੇ। ਫਿਰ ਸਰਪੰਚ ਕਹਿੰਦਾ ਹੈ, ਅਜੇ ਇਹ ਛੋਟਾ ਹੈ, ਜੇ ਮੈਂ ਇਸ ਨੂੰ ਹੁਣ ਤੋਂ ਨਹੀਂ ਚੰਗੀਆਂ ਤੇ ਮਾੜੀਆਂ ਆਦਤਾਂ ਦੱਸੂੰਗਾ ਤਾਂ ਉਹ ਅੱਗੇ ਜਾ ਕੇ ਇੱਕ ਚੰਗਾ ਇਨਸਾਨ ਬਣੂਗਾ। ਫਿਰ ਸਰਪੰਚ ਆਪਣੇ ਮੁੰਡੇ ਨੂੰ ਕਹਿੰਦਾ ਹੈ, ਤੂੰ ਸਹਿਜਵੀਰ ਤੋਂ ਮਾਫ਼ੀ ਮੰਗ। ਫਿਰ ਸਰਪੰਚ ਦਾ ਮੁੰਡਾ ਸਹਿਜਵੀਰ ਤੋਂ ਮਾਫ਼ੀ ਮੰਗਦਾ ਹੈ ਤੇ ਕਹਿੰਦਾ ਹੈ, ਮੈਨੂੰ ਮਾਫ਼ ਕਰ ਦੇ ਮੇਰੇ ਦੋਸਤ, ਮੈਥੋਂ ਇੰਝ ਲੱਗਿਆ ਸੀ ਸਾਰੇ ਦੋਸਤ ਮੇਰੇ ਏਸੀ ਕਰਕੇ ਹੀ ਮੇਰੇ ਘਰ ਮੇਰੇ ਨਾਲ ਖੇਡਣ ਆਉਂਦੇ ਨੇ। ਹੁਣ ਉਹ ਮੇਰੇ ਨਾਲ ਘਰ ਨਹੀਂ ਆਉਣਗੇ, ਕਿਉਂਕਿ ਹੁਣ ਤੇਰੇ ਘਰ ਏਸੀ ਲੱਗ ਗਿਆ ਹੈ ਤੇ ਤੂੰ ਸਾਰੇ ਦੋਸਤਾਂ ਨੂੰ ਇਹ ਕਿਹਾ ਸੀ ਕਿ ਮੈਂ ਸਾਰਿਆਂ ਨੂੰ ਏਸੀ ਤਿਆਰ ਕਰਕੇ ਦਊਂਗਾ। ਮੈਨੂੰ ਇਹ ਡਰ ਸੀ ਕਿ ਮੇਰੇ ਨਾਲ ਹੁਣ ਕੋਈ ਵੀ ਖੇਡਣ ਨਹੀਂ ਆਊਗਾ, ਇਸ ਲਈ ਮੈਂ ਤੇਰਾ ਹੀ ਏਸੀ ਤੋੜਤਾ। ਮੈਨੂੰ ਮਾਫ਼ ਕਰ ਦੇ। ਫਿਰ ਸਹਿਜਵੀਰ ਆਪਣੇ ਦੋਸਤ ਨੂੰ ਕਹਿੰਦਾ ਹੈ, ਕੋਈ ਗੱਲ ਨਹੀਂ, ਮੈਂ ਏਸੀ ਫਿਰ ਤਿਆਰ ਕਰ ਲਵਾਂਗਾ। ਤੂੰ ਇੰਝ ਕਿਵੇਂ ਸੋਚ ਕੇ ਅਸੀਂ ਤੈਨੂੰ ਛੱਡ ਕੇ ਚਲੇ ਜਾਵਾਂਗੇ? ਜਿਹੜਾ ਸੱਚਾ ਦੋਸਤ ਹੁੰਦਾ ਹੈ, ਉਸ ਕੋਲ ਕੋਈ ਵੀ ਚੀਜ਼ ਆ ਜਾਵੇ, ਉਹ ਆਪਣੇ ਦੋਸਤ ਨੂੰ ਛੱਡ ਕੇ ਨਹੀਂ ਜਾਂਦਾ। ਜਿਹੜੇ ਸਿਰਫ ਮਤਲਬ ਦੇ ਦੋਸਤ ਹੁੰਦੇ ਨੇ, ਉਹੀ ਆਪਣੇ ਦੋਸਤ ਨੂੰ ਛੱਡ ਕੇ ਚਲੇ ਜਾਂਦੇ ਨੇ। ਫਿਰ ਸਾਰੇ ਬੱਚੇ ਉੱਥੇ ਆ ਜਾਂਦੇ ਨੇ ਤੇ ਸਰਪੰਚ ਦਾ ਮੁੰਡਾ ਤੇ ਸਹਿਜਵੀਰ ਦੋਵੇਂ ਇੱਕ ਦੂਜੇ ਨੂੰ ਗਲ ਲੱਗ ਜਾਂਦੇ ਨੇ। ਸਰਪੰਚ ਇੱਕ ਚੰਗਾ ਇਨਸਾਨ ਸੀ, ਉਸ ਨੇ ਆਪਣੇ ਬੇਟੇ ਨੂੰ ਚੰਗੀ ਸਿੱਖਿਆ ਦਿੱਤੀ। ਫਿਰ ਸਹਿਜਵੀਰ ਮਿੱਟੀ ਦਾ ਏਸੀ ਤਿਆਰ ਕਰਨ ਲੱਗ ਜਾਂਦਾ ਹੈ ਤੇ ਜਲਦੀ ਹੀ ਉਹ ਫਿਰ ਆਪਣਾ ਮਿੱਟੀ ਦਾ ਏਸੀ ਤਿਆਰ ਕਰ ਲੈਂਦਾ ਹੈ ਤੇ ਉਹ ਆਪਣੇ ਆਂਢ ਗੁਆਂਢ ਵੀ ਉਹ ਸਭ ਨੂੰ ਮਿੱਟੀ ਦਾ ਏਸੀ ਤਿਆਰ ਕਰਕੇ ਦਿੰਦਾ ਹੈ। ਸਾਰੇ ਪਿੰਡ ਦੇ ਲੋਕਾਂ ਨੇ ਸਹਿਜਵੀਰ ਦੀ ਬਹੁਤ ਤਾਰੀਫ ਕੀਤੀ ਤੇ ਕਿਹਾ ਕਿ ਬਹੁਤ ਹੀ ਸਿਆਣਾ ਬੱਚਾ ਹੈ ਤੇ ਉਸਦਾ ਬਹੁਤ ਹੀ ਦਿਮਾਗ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।